ਅਜਿ ਇੱਕ ਡਰੱਗ ਡਿਪਾਰਟਮੈਂਟ ਵੱਲੋਂ ਟੀਮ ਆਈ ਜੋ ਆਪਣੇ ਆਪ ਨੂੰ ਜਨਰਲ ਲਾਇਸੈਂਸਿੰਗ ਅਥਾਰਟੀ ਕੋਲ ਡੈਸੀਗਨੇਟਡ ਐਜ਼ ਜੀਐਲਏ ਡੈਸੀਗਨੇਟਡ ਨੇ ਉਹਨਾਂ ਨੇ ਸਾਡੇ ਸ਼ਹਿਰ ਆ ਕੇ ਲੋਕਲ ਡਰੱਗ ਇੰਸ펙ਟਰ ਦੀ ਗੈਰ ਹਾਜ਼ਰੀ ਵਿੱਚ ਬਾਹਰੋਂ ਜ਼ਿਲ੍ਹੇ ਵਿੱਚੋਂ ਇੱਕ ਹੋਰ ਡਰੱਗ ਇੰਸ펙ਟਰ ਸਾਹਿਬਾਨ ਨੂੰ ਲਿਆ ਕੇ ਸਾਡੇ ਸ਼ਹਿਰ ਦੀਆਂ ਦੁਕਾਨਾਂ ਨੂੰ ਇਨਸਪੈਕਸ਼ਨ ਕਰਨੀ ਸਟਾਰਟ ਕਰ ਦਿੱਤੀ ਜਿਹਦੇ ਵਿਰੋਧ ਪੱਖੋਂ ਸਾਡੇ ਜ਼ਿਲੇ ਦੇ ਕੈਮਿਸਟਾਂ ਨੇ ਆਪਣੀਆਂ ਸਿੰਬੋਲਿਕ ਐਜ਼ ਅ ਸਿੰਬਲ ਥੋੜੀ ਦੇਰ ਲਈ ਦੁਕਾਨਾਂ ਦਾ ਸ਼ਟਰ ਡਾਊਨ ਕਰਕੇ ਹੜਤਾਲ ਕੀਤੀ ਇਹ ਇੱਕ ਸਿੰਬੋਲਿਕ ਹੜਤਾਲ ਸੀ ਜਿਸ ਨਾਲ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਉਹਨਾਂ ਅਫਸਰਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੋ ਪਾਵਰ ਤੁਹਾਡੇ ਕੋਲ ਨਹੀਂ ਹੈ ਉਹਦੀ ਉਹ ਉਦਾਂ ਨਾ ਕਰੋ ਤੁਹਾਡੇ ਕੋਲ ਇੱਕ ਲਾਈਸੈਂਸਿੰਗ ਅਥਾਰਟੀ ਹੋਣ ਦੇ ਨਾਤੇ ਜਸਟ ਲਾਈਸੈਂਸ ਦੇਣ ਦੀ ਪਾਵਰ ਹੈ ਇਨਸਪੈਕਸ਼ਨ ਦੀ ਪਾਵਰ ਨਹੀਂ ਹੈ ਜੇ ਟੈਂਪਰਰੀਲੀ ਤੁਹਾਨੂੰ ਕਿਤੋਂ ਕੋਈ ਪਾਵਰ ਮਿਲੀ ਵੀ ਸੀ ਤਾਂ ਅਸੀਂ ਪੰਜਾਬ ਸਰਕਾਰ ਨੂੰ ਅੱਗੇ ਇਹ ਬੇਨਤੀ ਕਰਾਂਗੇ ਕਿ ਲਾਈਸੈਂਸਿੰਗ ਅਥਾਰਟੀ ਨੂੰ ਦੁਕਾਨਾਂ ਇਨਸਪੈਕਟ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ ਪਹਿਲੀ ਗੱਲ ਤਾਂ ਇਹ ਪਾਵਰ ਪਹਿਲਾਂ ਕਦੇ ਨਹੀਂ ਸੀ ਜੇ ਟੈਂਪਰਰੀਲੀ ਕਦੇ ਇਨ ਦਾ ਨੇਮ ਆਫ ਨਸ਼ਾ ਵਿਕੰਦ ਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਦੁਕਾਨਾਂ ਨੂੰ ਦਵਾਈਆਂ ਦੀਆਂ ਨੂੰ ਚੈੱਕ ਕੀਤਾ ਜਾਂਦਾ ਸੀ ਜੀਐਲਈ ਨੂੰ ਥੋੜੀ ਦੇਰ ਲਈ ਪਰਮਿਸ਼ਨ ਮਿਲੀ ਤਾਂ ਅਸੀਂ ਸਰਕਾਰ ਅੱਗੇ ਪੰਜਾਬ ਸਰਕਾਰ ਅੱਗੇ ਪੂਰ ਜ਼ੋਰ ਬੇਨਤੀ ਕਰਦੇ ਹਾਂ ਕਿ ਲਾਇਸੈਂਸਿੰਗ ਅਥਾਰਟੀ ਨੂੰ ਦੁਕਾਨਾਂ ਚੈੱਕ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ ਸਾਨੂੰ ਚੈੱਕ ਕਰਨੀ ਹਰ ਜ਼ਿਲ੍ਹੇ ਵਿੱਚ ਡਰਗ ਇੰਸਪੈਕਟਰ ਹੈ ਹਾਜ਼ਰ ਨੇ ਇਨਸਪੈਕਸ਼ਨ ਦੀ ਜਿਹੜੀ ਪਾਵਰ ਹੈ ਉਹ ਡਰਗ ਇੰਸਪੈਕਟਰ ਕੋਲ ਹੀ ਸ਼ੁਰੂ ਤੋਂ ਹੁੰਦੀ ਹੈ ਉਹੀ ਕਰਦੇ ਆਏ ਤੇ ਉਹੀ ਕਰਦੇ ਰਹਿਣ ਤਾਂ ਚੰਗਾ ਹੈ ਸਾਨੂੰ ਨਾ ਜਾਇ ਨਜਾਇਜ਼ ਤਰੀਕਾ ਨਾਲ ਨਵੇਂ-ਨਵੇਂ ਅਫਸਰ ਆ ਕੇ ਨਵੇਂ-ਨਵੇਂ ਤਰੀਕੇ ਨਾਲ ਤੰਕਰ ਇਹ ਸਾਡੀ ਐਸੋਸੀਏਸ਼ਨ ਬਰਦਾਸ਼ਤ ਨਹੀਂ ਕਰੇਗੀ ਤੇ ਅਸੀਂ ਆਪਣੇ ਹੱਕਾਂ ਲਈ ਪੁਰਜੋਰ ਲੜਾਈ ਲੜਾਂਗੇ ਸਰਕਾਰ ਅਗੇ ਬੇਨਤੀ ਕਰਾਂਗੇ ਧਰਨਾ ਦੇਣਾ ਪਿਆ ਧਰਨੇ ਕੱਲ ਲਾਵਾਂਗੇ ਹੜਤਾਲਾਂ ਕਰਨੀਆਂ ਪਈਆਂ ਹੜਤਾਲਾਂ ਕਰਾਂਗੇ ਪਰ ਆਪਣੇ ਹੱਕ ਲਈ ਲੜਾਂਗੇ ਕਿਉਂਕਿ ਇੱਕ ਕੈਮਿਸਟ ਇੱਕ ਲਾਇਸੈਂਸ ਲੈ ਕੇ ਸਮਾਜ ਦੀ ਸੇਵਾ ਕਰਨ ਦਾ ਕੰਮ ਕਰਦਾ ਅਸੀਂ ਕੋਈ ਚੋਰ ਨਹੀਂ ਹਾਂ ਅਸੀਂ ਕੋਈ ਨਸ਼ਾ ਵੇਚਣ ਵਾਲੇ ਜਮਾਤ ਨਹੀਂ ਅਜਿhta ਸਮਾਜ ਦੀ ਸੇਵਾ ਕਰਨੇ ਜਮਾਤਾਂ ਸਮਾਜ ਦੀ ਸੇਵਾ ਕਰਦੇ ਹੋਏ ਵੀ ਜੇ ਸਾਨੂੰ ਪਰੇਸ਼ਾਨ ਕੀਤਾ ਜਾਵੇ ਤਾਂ ਕੋਈ ਚੰਗੀ ਗੱਲ ਨਹੀਂ ਸਰਕਾਰਾਂ ਨੂੰ ਵੀ ਜਾਣ ਲੈਣਾ ਚਾਹੀਦਾ ਕਿ ਦੁਨੀਆ ਸੁੱਤੀ ਪਈ ਹੁੰਦੀ ਹੈ ਕੰਮ ਇਸ ਆਪਣੀ ਦੁਕਾਨ ਤੇ ਬੈਠਾ ਹੋਇਆ ਲੋਕਾਂ ਦੀ ਸੇਵਾ ਕਰਦਾ ਦਵਾਈਆਂ ਦੇ ਰਿਹਾ ਹੁੰਦਾ ਲੋਕ ਘਰ ਜਾ ਕੇ ਆਪਣੇ ਘਰ ਸੋ ਜਾਂਦੇ ਨੇ ਕੰਮ ਇਸ ਫੇਰ ਵੀ ਸਮਾਜ ਦੀ ਸੇਵਾ ਕਰਦਾ ਹੋਇਆ ਮਰੀਜ਼ ਨੂੰ ਦਵਾਈ ਦੇ ਰਿਹਾ ਹੁੰਦਾ ਸਾਡੇ ਸੇਵਾ ਦੀ ਕਦਰ ਨਹੀਂ ਕੀਤੀ ਜਾਂਦੀ ਸੇਵਾ ਕਰਨ ਦੀ ਬਜਾਏ ਸਾਨੂੰ ਕਦਰ ਕਰਨ ਦੀ ਬਜਾਏ ਸਾਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਸਰਕਾਰ ਅਗੇ ਹੱਥ ਜੋੜ ਕੇ ਬੇਨਤੀ ਹੈ ਕਿਰਪਾ ਕਰਕੇ ਅਜੇ ਹਬਸਾਨੂੰ ਨੱਥ ਪਾਈ ਜਾਵੇ ਧੰਨਵਾਦ